ਸਤਨਾਮ ਸ੍ਰੀ ਵਾਹਿਗੁਰੂ ਸੱਜੀ ਸਲੋਕ ਮਹਲਾ 3ਆ ਮਾਇਆ ਮਮਤਾ ਮੋਹਣੀ ਜੇਨ ਵੇਦ ਤੋਂ ਜਗ ਖਾਇਆ ਮਨੁਖ ਘਰ ਦੇ ਗੁਰ ਮੁਖ ਉੰਬਰੀ ਜਿਨੇ ਸੱਚੇ ਨਾਮ ਚੇ ਚਲਾਇਆ ਮਾਇਆ ਮਮਤਾ ਮੋਹਣੀ ਜਿੰਦਾ ਵਿੜ ਬੰਤਾ ਜਗ ਖਾਇਆ ਮਾਮੁਖ ਖਾਦੇ ਗੁਰਮੁਖ ਉਪਰੇ ਜਿਨੇ ਸੱਚੇ ਨਾਮ ਚੇ ਚਲਾਇਆ ਬੇਨਾਮ ਜਗ ਕਮਲਾ ਫਿਰੈ ਰਿ ਆਇਆ ਤੰਦਾ ਕਰਤਿਆਂ ਨੇ ਪੁਰ ਜਨ ਮੰਗਵਾਇਆ ਸੁਖ ਦਾਤਾ ਮਨ ਆਵਸਿਆ ਨਾਨਕ ਨਾਮ ਦਿਨਾ ਕੋ ਮਿਲਿਆ ਜਿਨ ਕਾ ਧੁਰ ਨਿਖ ਪਾਇਆ ਮਹਲਾ 3 ਜੀ ਘਰ ਹੀ ਮੈਂ ਅੰਮ੍ਰਿਤ ਪ੍ਰਭੂਰ ਹੈ ਮਨ ਮੁਖਾ ਸੋਲ ਨਾ ਪਾਇਆ ਜਿਉਂ ਤਸ ਦੂਰੀ ਨਰ ਗਣ ਨਾ ਆਏ ਭੰਡਾ ਭਰਮ ਕਲਾਇਆ ਅੰਮ੍ਰਿਤ ਤਾਜ ਵਿਖ ਸੰਗ੍ਰਹ ਗੁਰਤ ਆਪ ਖਾਇਆ ਗੁਰਮੁਖ ਵੇਲੇ ਸੁਜੀ ਪਈ ਤੇ ਨਾ ਅੰਦਰ ਬ੍ਰਹਮ ਦਿਖਾਇਆ ਤਰਮਨ ਸੀਤਰ ਹੋਇਆ ਰਸਨਾ ਹਸਾ ਲਿਆ ਸ਼ਬਦ ਹੀ ਨ ਉਪਜੈ ਸ਼ਬਦ ਮੇਲ ਮਿਲਾਇਆ ਬਿਨ ਸ਼ਬਦ ਸਭ ਜੰਗ ਪਾਰਾਨਾ ਬਰਤਾ ਧਰਮ ਅਗਵਾਇਆ ਅੰਮ੍ਰਿਤ ਈਕੋ ਸ਼ਬਦ ਹੈ ਨਾਨਕ ਗੁਰਮੁਖ ਪਾਇਆ ਭਰ ਕੋਥਿ ਅਗੰਨ ਹੈ ਕਹ ਕਿਤ ਫਿਰ ਪਾਈਐ ਤਿਸ ਰੂਪ ਨਰੇ ਕ ਅਦ੍ਰਿਸ਼ਟ ਕੋ ਜਨ ਕਿਉ ਧਾਈਐ ਨਿਰੰਕਾਰ ਨਿਰੰਝ ਹਾਇ ਗੰ ਮਾ ਕੀਹ ਗਹਿ ਗੁਣ ਗਾਈਐ ਜਿਵੇਂ ਆਪ ਬੁਝਾਏ ਆਪ ਸੁਹਰ ਮਾਗ ਪਾਈਐ ਗੁਰ ਪੂਰਾ ਵੇਖਣਿਆ ਗੁਰ ਸੇਵਾ ਪਾਈਐ ਜਿਵੇਂ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਐ ਗੁਰਪੂਰਵਖੰਡਿਆ ਗੁਰਸੇਵਾ ਪਾਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ